ਦੇ ਉੱਤੇ ਬੈਲਟ ਲਗਾਉਣ ਦਾ ਆਸਾਨ ਜਿਹਾ ਢੰਗ। ਇਹਦੇ ਲਈ ਜਿੰਨਾ ਵੀ ਆਪਣਾ ਦੇਖੋ ਵਲ ਪਾਉਣ ਤੋਂ ਬਾਅਦ ਆਪਣਾ ਘੇਰਾ ਤਿਆਰ ਹੋਇਆ ਏ, ਉਨਾ ਹੀ ਆਪਾਂ ਇਹ ਵਾਲੀ ਬੈਲਟ ਲੈ ਲੈਣੀ ਆ। ਇਹਦੀ ਚੌੜਾਈ ਸਾਢੇ ਚਾਰ ਇੰਚ ਆ। ਤੇ ਇਹਦੇ ਲਈ ਦੇਖੋ ਇੱਕ ਆ ਮੈਂ ਬੁਕਰਮ ਲਈ ਆ ਤੇ ਇੱਕ ਇਲਾਸਟਿਕ ਲਈ ਆ। ਬੁਕਰਮ ਦਾ ਜੋ ਨਾਪ ਹੈ, ਜਿੰਨੀ ਵੀ ਆਪਣੀ ਕਮਰ ਹੁੰਦੀ ਆ ਉਹ 'ਚ ਪਲੱਸ ਦੋ ਇੰਚ ਕਰ ਲੈਣਾ, ਤਾਂ ਮੈਂ ਉੱਨੀ ਇੰਚ ਲਈ ਆ। ਤੇ ਇਲਾਸਟਿਕ ਜਿੰਨੀ ਆਪਣੀ ਕਮਰ ਆ ਉਹ 'ਚੋਂ ਮਾਈਨਸ ਚਾਰ ਕਰ ਦੇਣਾ ਹੈ, ਤੇ ਮੈਂ ਤੇਰਾਂ ਇੰਚ ਦੀ ਇਲਾਸਟਿਕ ਲਈ ਆ। ਚਲੋ ਇਹਨੂੰ ਹੁਣ ਆਪਾਂ ਪੇਸਟ ਕਰਦੇ ਆ।